ਕਾਮਯਾਬੀ ਹਾਸਲ ਹੋਈ ਸਰ, ਕਿੰਨੇ ਪੀਓ ਫੜੇ ਸਰ?
ਅ, ਸੋਨੂ ਜੀ, ਅ, ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਅੰਮ੍ਰਿਤਸਰ ਦਿਹਾਤੀ ਤੋਂ ਲੈ ਕੇ ਆਏ ਹਾਂ ਜੀ। ਅ, ਜਿਹੜਾ ਪੀਓ ਅਰੈਸਟ ਕੀਤਾ, ਉਹਦੇ 'ਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ ਆਈਪੀਐਸ, Commissioner of Police Amritsar City, ਤੇ ਸਰਦਾਰ ਆਰਪੀਐਸ ਸਿੱਧੂ ਪੀਪੀਐਸ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਅ, ਹਰਮੰਦਰ ਸਿੰਘ ਜੀ ਸੰਧੂ ਪੀਪੀਐਸ, ਏਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਇਲਿਸ ਗੋਪੀ, ਸਨ of ਹੈਗਾ ਜੀ ਸਰਬਜੀਤ ਸਿੰਘ, ਆਰ ਓ ਹੈਗਾ ਪਿੰਡ ਚਵਿੰਡਾ ਕਲਾਂ, ਥਾਣਾ ਅਹ, ਲੋਪੋਕੇ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਹੀਨਾ ਅਗਰਵਾਲ ਜੀਐਮਆਈਸੀ ਮੈਡਮ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ ਦੋ ਸੌ ਸੱਤ, ਡੇਟਡ ਹੈਗੀ ਜੀ ਵੀਹ ਦਸ ਦੋ ਹਜ਼ਾਰ ਤੇਈ, ਅੰਡਰ ਸੈਕਸ਼ਨ ਹੈਗੀ ਜੀ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ, ਥਾਣਾ ਸਿਵਲ ਲਾਈਨ ਅੰਮ੍ਰਿਤਸਰ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਤਿੰਨ ਪੰਜ ਦੋ ਹਜ਼ਾਰ ਤੇਈ ਪੰਜੀ, ਜਿਹਨੂੰ ਅਰੈਸਟ ਕੀਤਾ ਤੇ ਇਹਦੀ ਜਿਹੜੀ ਆ ਅ, ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਵੀ ਇਸ ਤਰ੍ਹਾਂ ਮੈਂ ਮਾੜੀ ਸੰਗਤ ਦੇ ਵਿੱਚ ਪੈ ਗਿਆ ਸੀ ਤੇ ਉਦੋਂ ਇਸ ਤਰ੍ਹਾਂ ਚੋਰੀਆਂ ਚਾਰੀਆਂ ਕਰਦਾ ਸੀ, ਅ, ਲੜਾਈਆਂ ਅ, ਝਗੜੇ ਝੁਗੜੇ ਕਰਦਾ ਸੀ ਤੇ ਇਸ ਕਰਕੇ ਹੁਣ ਇਹ ਠੀਕ ਆ ਤੇ ਇਹਦੀ ਜਿਹੜੀ ਹੈ ਗ੍ਰਿਫਤਾਰੀ ਥਾਣਾ ਸਿਵਲ ਲਾਈਨ ਵਿਖੇ ਪਾਈ ਹੈ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਕੁਛ ਨਹੀਂ, ਅਹ ਆਪਣਾ ਬੇਸਿਕਲੀ ਐਡਾ ਕੋਈ ਪੁਰਾਣਾ ਕ੍ਰਿਮੀਨਲ ਨਹੀਂ ਹੈਗਾ, ਪਰਚੇ ਤੇ ਸਿਰਫ ਅਹ, ਦੋ ਹੀ ਆ। ਤੇ ਇਹ ਹੈ ਵੀ ਚਲੋ ਕਹਿੰਦਾ ਵੀ ਹੁਣ ਮੈਂ ਸੁਧਰਿਆ ਇਸੇ ਕੰਮਾਂ ਤੋਂ, ਹੁਣ ਜਿਹੜਾ ਈ ਰਿਕਸ਼ਾ ਚਲਾਉਂਦਾ।